ਤੇ ਮੇਰੀ ਸੱਸ ਵੈਸੇ ਥੋੜਾ ਜਿਹਾ ਔਖੇ ਹੋਏ ਸੀ ਕਿਰਨ ਨਾਲ ਵੀ ਇਹਨੂੰ ਇਹ ਫੇਰ ਆ ਗਿਆ ਹੈ। ਹੈਂ ਲੱਸੀ ਬਣਾਣੀ ਕਿ ਮੈਂ ਜਾਵਾਂ ਫਿਰ?
ਲੱਸੀ ਲੱਗੀ ਬਣਾਉਣ, ਬਣਾ ਲੱਗੀ।
ਚੱਲ ਕਿਰਨ ਚੱਲ, ਬੈਗ ਚੱਕੀ, ਮੈਂ ਜਾਣਾ ਫਿਰ। ਹੈਂ
ਨਹੀਂ ਆ, ਮੈਂ ਬਣਾ ਲੱਗੀ।
ਲੈ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਦੇਖਿਆ, ਘਬਰਾ ਗਈ ਨਾ ਸੱਸ ਮੇਰੀ। ਅਸੀਂ ਆਏ ਆ, ਇਹ ਨਹੀਂ ਵੀ ਹਨਾ ਵੀ ਸਬਜ਼ੀ ਪਾਣੀ ਕਰ ਲਈਏ, ਨਾ ਦੁਕਾਨ ਖੋਲ ਕੇ ਬਹਿ ਗਏ ਨੇ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਸਾਰਿਆਂ ਨੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ।
ਕਿਰਨ ਤੱਕ
ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਥੋੜਾ ਜਿਹਾ ਬੈਕਗ੍ਰਾਉਂਡ ਤੋਂ।
ਨਹੀਂ, ਕੁਛ ਨਹੀਂ, ਕੁਛ ਨੀ, ਚਿੱਟੀ ਕੰਧ ਦੇਖ ਲਈ, ਕੁਛ ਨਹੀਂ ਲੱਗਿਆ ਬੈਕਗ੍ਰਾਉਂਡ ਤੋਂ। ਤੁਹਾਡੀ ਇਹ। ਖੁਸ਼ ਬਹੁਤ ਹੈ ਕਿਰਨ, ਬਹੁਤ ਖੁਸ਼ ਹੈ।
ਲੈ, ਮੈਂ ਅੱਗੇ ਤਾਂ ਖੁਸ਼ ਹੁੰਦੀ ਨਹੀਂ ਭਲਾ ਨਾ।
ਅੱਜ ਜ਼ਿਆਦੀ ਖੁਸ਼ ਹੈ ਕਿਉਂਕਿ ਆਈ ਆਪਣੇ ਪੇਕੇ ਪਿੰਡ।
ਹਾਂ, ਚਾਰ ਮਹੀਨੇ ਬਾਅਦ ਨਹੀਂ ਤੇ ਖੁਸ਼ ਹੋਵਾਂ ਨਾ।
ਹੈਂ ਪੇਕੇ ਪਿੰਡ ਆ ਗਈ, ਪਰ ਆਂਦੇ ਵਿਚਾਰੇ ਨੂੰ ਕੰਮ ਤੇ ਲਾ ਲਿਆ। ਹਾਏ ਹਾਏ, ਦੁੱਖ ਦੁੱਖ, ਹਾਏ ਬੁੱਤ ਚੱਲ।
ਕੀ ਕੰਮ ਤੇ ਲਾਇਆ? ਐਵੇਂ ਝੂਠ ਹੀ ਮਾਰਦੇ ਰਹਿੰਦੇ ਆ।
ਓਏ ਹੋਏ, ਮੈਂ ਦੱਸਦਾ ਕਿਉਂ ਲਗਾਇਆ, ਆਓ ਮੇਰੇ ਨਾਲ ਚੱਲੋ ਪਹਿਲਾਂ। ਕਿਰਨ ਦੀ ਭਰਜਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮਿਲਾਨਾ ਕਿਰਨ ਦੀ ਮੰਮੀ ਨਾਲ। ਮਾਤਾ ਕਿੱਦਾਂ?
ਆਪਣੇ ਬੱਚੇ ਖਿਡਾਉਣ ਨਹੀਂ।
ਮਾ ਆਹ ਦੇਖੋ, ਆਲੂ ਪਿਆਜ਼ਾਂ ਨਾਲ ਮੇਰੀ ਕੁੜੀ ਖਿਡਾਉਂਦੇ ਨੇ।
ਨਹੀਂ, ਸਾਡੇ ਕੋਲ ਖਿਡੌਣੇ ਹੈ ਨਹੀਂ।
ਨਾ ਖਿਡੌਣੇ ਆ ਨਹੀਂ, ਮੇਰੀ ਕੁੜੀ ਨੂੰ ਖਿਡੌਣਾ ਸਮਝ ਕੇ ਖੇਡ ਰਹੇ ਨੇ ਉਹਦੇ ਨਾਲ, ਹੈਨਾ।
ਹਾਂ।
ਕਿਰਨ ਨੇ ਧਰੀ ਹੈ ਸਬਜ਼ੀ ਕਿਉਂਕਿ ਕਿਰਨ ਦੀ ਭਾਬੀ ਨੇ ਆਪਣੀ ਦੁਕਾਨ ਖੋਲ ਰੱਖੀ ਏ। ਹਾਂ ਨੀ ਕੁੜੀਏ, ਕੀ ਗੱਲ? ਅਸੀਂ ਆਏ ਆ, ਇਹ ਨਹੀਂ ਵੀ ਹਨਾ ਵੀ ਸਬਜ਼ੀ ਪਾਣੀ ਕਰ ਲਈਏ, ਨਾ ਦੁਕਾਨ ਖੋਲ ਕੇ ਬਹਿ ਗਏ ਨੇ।
ਨਹੀਂ, ਕਿਆ ਕਹਿੰਦੇ, ਉਹ ਤਾਂ ਠੀਕ ਹੈ, ਜਿਹੜੇ ਸਵੇਰੇ ਪਰੌਂਠੇ ਖਾ ਕੇ ਹਟੇ ਜੇ ਪਾਲਕ ਮੇਥੀਆਂ,
ਉਹ ਥੋੜੀ ਦੱਸਣੇ ਨੇ, ਉਹ ਥੋੜੀ ਦੱਸਣੇ ਨੇ
ਉਹ ਤੇ ਵਲੋਗ ਨਹੀਂ ਬਣਾਇਆ। ਉਹ ਵੀ ਦੱਸੋ, ਉਹ ਵੀ ਦੱਸੋ ਨਾ।
ਨਾ।
ਉਹ ਕਹਿੰਦਾ ਨਹੀਂ ਬਣਾਏ ਸੀ ਪਰੌਂਠੇ।
ਆਹੋ, ਹਾਂ।
ਮੈਂ ਮੈਂ ਕਿਵੇਂ ਮੰਨ ਲੱਗਾ ਕਿੰਨੇ ਬਣਾਏ ਸੀ? ਹੈਂ, ਕਿਰਨ ਆਈ ਆਪਣੇ ਪਰ ਪੇਕਿਆਂ, ਹੈ ਆਪਣੇ ਪੇਕਿਆਂ ਆਈ ਹੈ ਕਿਰਨ ਕਿ ਮੈਂ ਥੋੜੇ ਦਿਨ ਨਜ਼ਾਰੇ ਲਵਾਂਗੀ, ਹੈ ਤੇ ਇੱਥੇ ਬਹਿ ਕੇ ਭਾਬੀ ਦੀ, ਮੇਰੀ ਨਵੀਂ ਭਾਬੀ, ਨਵਾਂ ਵਿਆਹ ਹੋਇਆ, ਭਾਬੀ ਦੇ ਹੱਥ ਦੀਆਂ ਰੋਟੀਆਂ ਖਾਊਂਗੀ। ਭਾਬੀ ਨੇ ਆਪਣੀ ਦੁਕਾਨ ਖੋਲ ਲਈ। ਭਾਬੀ ਕਹਿੰਦੀ ਪਰਾਂ ਹੋ ਜਾ, ਹੈਂ ਮੈਨੂੰ ਸੂਟ ਸੀ ਲੈਣ ਦੇ।
ਅਜੇ ਤੇ ਮੈਂ ਆਪਣਾ ਭੰਡਾਰਾ ਖੋਲਣਾ ਭਾਬੀ ਅੱਗੇ ਸੂਟਾਂ ਦਾ।
ਆ ਹੁਣ ਸਮਝ ਲੱਗੀ ਏ ਕਿਰਨ ਤਾਂ ਕਹਿ ਰਹੀ ਭਾਬੀ ਕਰਦੀ ਰਹਿ ਕੰਮ। ਕਿਰਨ ਨੇ ਸੂਟ ਸਮਾਣੇ ਨੇ ਆਪਣੀ ਭਾਬੀ ਤੋਂ, ਬਹੁਤ ਤੇਜ਼ ਹੈ ਇਹ। ਚਲੋ ਜੀ, ਫਨ ਆਪਣੀ ਥਾਂ ਤੇ, ਮਜ਼ਾਕ ਆਪਣੀ ਥਾਂ ਤੇ। ਕੱਲ ਅਸੀਂ ਪਹੁੰਚ ਗਏ ਸੀ ਸ਼ਾਮ ਨੂੰ ਕਿਰਨ ਦੇ ਪੇਕੇ ਪਿੰਡ ਤੇ ਮੈਨੂੰ ਕਿਰਨ ਨੇ ਨਾਲ ਲੈ ਆਂਦਾ। ਤੇ ਮੇਰੀ ਸੱਸ ਵੈਸੇ ਥੋੜਾ ਜਿਹਾ ਔਖੇ ਹੋਏ ਸੀ ਕਿਰਨ ਨਾਲ ਵੀ ਇਹਨੂੰ ਇਹ ਫੇਰ ਆ ਗਿਆ ਹੈ। ਹੈਂ
ਐਵੇਂ ਸਾਨੂੰ ਤੈਨੂੰ ਚਾ ਚੜਿਆ ਸੀ
ਨਹੀਂ, ਹੁਣ ਤਾਂ ਕੈਮਰੇ ਕੈਮਰੇ ਸਾਹਮਣੇ ਤੁਸੀਂ ਕੁਝ ਹੋਰ ਬੋਲ ਦਿੰਦੇ ਹੋ ਤਾਂ ਲਾਈਵ ਕੁਝ ਹੋਰ ਬੋਲ ਦਿੰਦੇ ਹੋ। ਹੈ
ਪੰਜ ਮਹੀਨੇ ਹੋ ਗਏ ਸਾਨੂੰ ਪਤਾ ਬੱਚਿਆਂ ਨੂੰ ਆਇਆਂ ਨੂੰ।
ਹੈ ਆਪ ਸੱਦਿਆ ਆਪਣੀ ਕੁੜੀ ਨੂੰ ਤੇ ਜਵਾਈ ਨੂੰ ਦੇਖ ਕੇ ਮੰਮੀ ਕਹਿੰਦੇ ਹਾਂ ਇਹ ਵੀ ਇਹ ਵੀ ਨਹੀਂ ਨਹੀਂ ਮੈਂ ਵੀ ਕਈ ਕੋਈ ਕਹਿਣਾ ਕੁੜੀ ਨੂੰ ਸੱਦਿਆ, ਜਵਾਈ ਨੂੰ ਦੇਖ ਕੇ ਮੰਮੀ ਕਹਿੰਦੇ ਹਾਂ ਇਹ ਵੀ ਫੇਰ ਆ ਗਿਆ, ਇਹ ਫੇਰ ਆ ਗਿਆ।
ਅਸੀਂ ਆਪ ਸੱਦਿਆ ਵਾ ਕਹਿ ਕੇ ਦੋਵਾਂ ਨੂੰ ਨਹੀਂ, ਤਿੰਨਾਂ ਨੂੰ, ਤਿੰਨਾਂ ਨੂੰ। ਆਸਾਂ ਤਾਂ ਤਿੰਨਾਂ ਨੂੰ ਸੱਦਿਆ ਸੀਗਾ।
ਇਹ ਹਾਸਾ ਬੜਾ ਨਹੀਂ ਹਟਦੇ।
ਟਿੱਕ ਟਿੱਕੀ ਤਾਂ ਲਾਉਣੀ ਹੁੰਦੀ ਸਹੁਰਿਆਂ ਨਾਲ।
ਨਾ ਟਿੱਕ ਮਟਿੱਕੇ ਕਾਦੀ। ਦੇਖੋ ਜਵਾਈ ਦਾ ਜੇ ਕਹਿੰਦੇ ਇਸ ਘਰ ਦੇ ਵਿੱਚ ਨਾ ਬੰਦਿਆਂ ਦਾ ਬਹੁਤ ਵਿਚਾਰਿਆਂ ਦਾ ਔਖਾ ਹੈ ਤੇ ਜਵਾਈ ਦਾ ਵੀ ਔਖਾ ਹੀ ਹੈ।
ਕਿਉਂ?
ਉਹ ਦੇਖੋ ਇੱਕ ਬੰਦਾ ਸਾਡਾ ਲੇਟਿਆ ਹੈ ਵਿਚਾਰਾ। ਸਰਦਾਰ ਸਾਹਿਬ ਸਤਿ ਸ੍ਰੀ ਅਕਾਲ। ਆਹ ਵੇਖੋ,
ਡੈਡੀ ਰੈਸਟ ਕਰ ਰਹੇ ਨੇ।
ਡੈਡੀ ਨੂੰ ਢੋਲ ਲੱਗੀ, ਢੋਲ ਆ ਕੇ ਡੇਰੇ।
ਹਾਂ ਡੈਡੀ ਨੂੰ ਆ ਆ ਮੇਰੀ ਕੁੜੀ ਕਿਵੇਂ ਤੁਰਨ ਡਈ ਹੈ ਵਿਚਾਰੀ,
ਆਹ ਤਾਂ ਵਿਚਾਰੀ ਕਿਉਂ ਵਿਚਾਰੀ ਕਿਉਂ ਆ ਤੋਂਡੀ ਆ, ਖੇਡ ਰਹੀ ਆ ਵੀ।
ਪਤਾ ਨਹੀਂ ਵਿਚਾਰੇ ਨੂੰ ਕੁਛ ਨਹੀਂ ਲੱਭ ਰਿਹਾ, ਇੱਧਰ ਉੱਧਰ ਘੁੰਮਦੀ ਫਿਰਦੀ ਏ।
ਵੇਖੀ ਆਲੂ ਗੰਡੇ ਨੇ ਖੇਡ ਆਈ ਨਾਨੀ ਨਾਲ।
ਲਓ ਜੀ ਆਂਦੇ ਹੀ
ਉਹਨੂੰ ਪੈਨ ਫੜਾਇਆ ਵਾ, ਕਿਸੇ ਟਾਈਮ ਵੀ ਖੋਲ ਕੇ ਕੰਧ ਤੇ ਮਾਰ ਦੇਣਾ ਉਹਨੇ।
ਨਹੀਂ, ਸਹੀ ਗੱਲ ਹੈ ਜੀ। ਕੱਲ ਦੇ ਵਲੋਗ ਵਿੱਚ ਤੁਸੀਂ ਦੇਖਿਆ ਸੀ ਜੀ ਸੂਟ ਬੜੇ ਘੈਂਟ ਘੈਂਟ ਸੀ ਜਿਹੜੀ ਭਾਬੀ ਲੈ ਕੇ ਆਏ ਸੀ, ਉਹਨਾਂ ਤੋਂ ਭਾਬੀ ਤੋਂ ਖਰੀਦ ਕੇ ਖਾਸੇ ਸਾਰੇ ਸੂਟ ਕਿਰਨ ਨੇ ਉਹ ਥੈਲਾ ਭਰਿਆ ਤਾਂ ਹਾਏ ਚੱਕ ਕੇ ਭੱਜ ਗਈ, ਭੱਜ ਕੇ ਜਾਓ ਭੱਜ ਕੇ।
ਹੂੰ
ਕਿਰਨ ਲਿਆਈਏ ਥੈਲਾ ਭਰ ਕੇ ਭਾਬੀ ਤੋਂ ਸੂਟ ਖਰੀਦ ਕੇ, ਬੜੇ ਸੋਹਣੇ ਸੂਟ ਨੇ। ਆ ਆ ਪੀਲਾ ਜਿਹਾ ਸੂਟ ਤੁਸੀਂ ਦੇਖਿਆ ਹੋਣਾ।
ਅਜੇ ਕੱਢਣੇ ਆ ਸੀਨ ਵਾਸਤੇ।
ਹਾਂ ਹੁਣ ਦੇਗੀ ਸੀਣ ਵਾਸਤੇ ਹੈ ਆਪਣੀ ਭਰਜਾਈ ਨੂੰ, ਤੇ ਵੀ ਭਰਜਾਈ ਤੋਂ ਸਵਾਵਾਂਗੀ ਤੇ ਭਰਜਾਈ ਦੇ ਹੱਥ ਦੀ ਜਿਹੜੀ ਫਿਟਿੰਗ ਹੈ ਉਹ ਵੀ ਮੈਂ ਦੇਖਾਂਗੀ ਤੇ ਪੂਰੀ ਦੁਨੀਆ ਨੂੰ ਦੱਸਾਂਗੀ ਮੇਰੀ ਭਰਜਾਈ ਕਿੰਨੀ ਸੋਹਣੀ ਟੇਲਰ ਹੈ, ਵਧੀਆ ਵਧੀਆ ਸੂਟ ਸੀਂਦੀ ਹੈ।
ਹਾਂ, ਸਹੀ ਗੱਲ ਆ। ਤੇ ਫਿਰ ਮੈਂ ਤੁਹਾਨੂੰ ਉਹ ਵੀ ਕਹੂੰਗੀ, ਰਿਕੁਐਸਟ ਵੀ ਕਰੂੰਗੀ ਕਿ ਜਿਹੜੇ ਲਾਗੇ ਏਰੀਏ ਦੇ ਪੈਂਦੇ, ਜੇ ਤੁਸੀਂ ਕੋਈ ਸੂਟ ਸਵਾਉਣਾ ਚਾਹੁੰਦੇ ਹੋ ਤਾਂ ਮੇਰੀ ਭਾਬੀ ਤੋਂ ਜ਼ਰੂਰ ਸਵਾਇਓ।
ਮਸ਼ਹੂਰੀਆਂ ਮਸ਼ਹੂਰੀਆਂ ਉਹ ਗੱਲ ਕਰ ਲਓ, ਪੇਮੈਂਟ ਦੀ ਗੱਲ ਕਰ ਲਓ।
ਪੇਮੈਂਟ ਦੀ ਸਾਰਿਆਂ ਨੂੰ ਪਤਾ ਹੀ ਹੁੰਦਾ ਸਟਿਚਿੰਗ ਕਿੰਨੀ ਹੁੰਦੀ ਆ ਉਸ ਹਿਸਾਬ ਨਾਲ।
ਨਹੀਂ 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 ਪ੍ਰਮੋਸ਼ਨ ਦੀ ਗਗਨ ਫਿਫਟੀ ਫਿਫਟੀ।
ਲੈ ਲਿਓ ਕੋਈ ਨਹੀਂ।
ਲਓ ਜੀ ਲਓ, ਚਲੋ ਜੇ ਤਾਂ ਦੇਖੋ ਆਪਾਂ ਐਵੇਂ ਝੂਠੀ ਪ੍ਰਮੋਸ਼ਨ ਤਾਂ ਬਿਲਕੁਲ ਨਹੀਂ ਕਰਨੀ ਬਈ। ਇਹਨਾਂ ਨੇ ਆਪਣੇ ਆਪਣੇ ਸੂਟ ਤਾਂ ਜਿਹੜੇ ਸਟਿਚ ਕਰਾਉਂਦੇ ਨੇ ਇਧਰੋਂ ਉਧਰੋਂ ਹੈ ਨਾ, ਲੋਕਲ ਏਰੀਆ ਜਿਹੜਾ ਨੌਸ਼ਹਿਰਾ ਪੈਂਦਾ, ਨੌਸ਼ਹਿਰਾ ਮੱਝਾ ਸਿੰਘ ਹੈ ਨਾ, ਇੱਥੇ ਜੇ ਕਿਸੇ ਨੇ ਸੂਟ ਵਧੀਆ ਤੇ ਟਾਈਮ ਨਾਲ ਸੂਟ ਸਟਿਚ ਕਰਾਣੇ ਨੇ ਤਾਂ ਅਸੀਂ ਆਪਣੀ ਗਗਨ ਬਾਰੇ ਦੱਸ ਦਾਂਗੇ ਤੁਹਾਨੂੰ। ਤੇ ਪਹਿਲਾਂ ਕਿਰਨ ਦਾ ਸੂਟ ਪਾਇਆ ਦੇਖਾਂਗੇ, ਗਲਤ ਪ੍ਰਮੋਸ਼ਨ ਨਹੀਂ ਕਰਾਂਗੇ। ਜੇ ਚੰਗਾ ਹੋਏਗਾ ਤਾਂ ਕਹਾਂਗੇ ਕਰਵਾ ਲਓ, ਜੇ ਥੋੜਾ ਸਾਨੂੰ ਲੱਗਿਆ ਨਾ ਉਨੀ ਕੀ ਫਿਰ ਤੁਹਾਨੂੰ ਕਹਿ ਦਾਂਗੇ ਵੀ ਗਗਨ ਨੂੰ ਕਹਿ ਦਾਂਗੇ ਗਗਨ ਥੋੜਾ ਹੋਰ ਫੱਟੇ ਚੱਕ ਦੋ।
ਨਹੀਂ ਚਲੋ ਇਹ ਆਪਾਂ ਪ੍ਰਮੋਸ਼ਨ ਵਾਲੀ ਗੱਲ ਨਹੀਂ, ਵੈਸੇ ਉਹਦਾ ਗੱਲ ਕਰ ਰਹੇ ਵੀ ਘਰ ਦਾ ਕੰਮ ਆ, ਜਿਵੇਂ ਉਹਨਾਂ ਨੂੰ ਸਟਿਚਿੰਗ ਆਉਂਦੀ ਆ ਹਨਾ, ਘਰੇ ਸਟਿਚ ਕਰਦੇ ਸੂਟ ਮਿਲਦੇ ਉਹਨਾਂ ਨੂੰ। ਵੈਸੇ ਗੱਲ ਕਰੀਏ ਵੀ ਜਿਵੇਂ ਮੰਨ ਲਓ ਕਿਸੇ ਨੂੰ ਥੋੜਾ ਸੂਟ ਸੀਨੇ ਹੁੰਦੇ ਆ, ਜਿਵੇਂ ਕਈ ਵਾਰੀ ਨਹੀਂ ਮਿਲਦਾ ਟਾਈਮ ਕਿਸੇ ਦੂਜੇ ਟੇਲਰ ਕੋਲ ਹਨਾ, ਤੇ ਤੁਸੀਂ ਜਿਹੜੇ ਇਰਦ ਗਿਰਦ ਏਰੀਆ ਵਾਲੇ ਆ, ਨਸ਼- ਅਹ ਅਠਵਾਲ ਪਿੰਡ ਆ, ਜੇ ਕੋਈ ਲਾਗੇ ਸਾਗੇ ਤੁਸੀਂ ਕੋਈ ਵੀ ਸਟਿਚ ਕਰਾਉਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਇਹਨਾਂ ਨਾਲ ਟਾਈ ਅਪ ਕਰ ਸਕਦੇ ਹੋ।
ਹੂੰ ਕਿੱਦਾਂ ਕਰਨਗੇ ਟਾਈ?
ਉਹ ਨੰਬਰ ਆਪਾਂ ਦੇ ਦਾਂਗੇ, ਨੰਬਰ WhatsApp number ਦੇ ਦਾਂਗੇ।
ਹਾਂ ਚਲੋ ਪਹਿਲਾਂ ਪਹਿਲਾਂ ਸਵਾਲ ਹੀ ਮੈਂ ਕਿਰਨ ਨੇ ਤਾਂ ਚਲੋ ਜਜ਼ਬਾਤੀ ਗੱਲ ਕਰਤੀ ਆਪਣੀ ਭਰਜਾਈ ਦੀ ਇਹਦੀ। ਆਹ ਇਹ ਵੀ ਕਹਿੰਦੀ ਹਾਂ। ਪਹਿਲਾਂ ਕਿਰਨ ਦਾ ਸੂਟ ਪਾਇਆ ਦੇਖਾਂਗੇ ਜੀ, ਫਿਰ ਨੰਬਰ ਦਾਂਗੇ ਭਾਈ, ਠੀਕ ਹੈ, ਕਿਉਂਕਿ ਤੁਸੀਂ ਭਰੋਸਾ ਕਰਕੇ ਜੇ ਸੂਟ ਸਵਾਣਾ ਹੈ ਤੇ ਗਗਨ ਨੂੰ ਹੁਣ ਇਸ ਚੀਜ਼ ਕਰਕੇ ਗਗਨ ਦੇ ਅੰਦਰ ਜਜ਼ਬਾ ਜਾਗ ਗਿਆ ਹੋਣਾ ਕਿ ਨਹੀਂ ਮੈਂ ਇੰਨੀ ਘੈਂਟ ਫਿਟਿੰਗ ਦੇਣੀ ਹੈ।
ਹੂੰ
ਕੀ ਕਹਿਣਾ ਚਾਹੋਗੇ ਗਗਨ ਜੀ?
ਜੇ ਤੁਹਾਨੂੰ ਪਸੰਦ ਆਊਗਾ ਤਾਂ ਤੁਸੀਂ ਆਪ ਹੀ ਦੱਸ ਦਿਓ।
ਆਏ ਜੀ, ਤੈਨੂੰ ਪਸੰਦ ਆਊਗਾ। ਇਹ ਗਗਨ ਕਿਰਨ ਦੀ ਭਰਜਾਈ ਤੇ ਮੇਰੀ ਭਰਜਾਈ ਇਹ ਇੱਕੋ ਕੈਟਾਗਰੀ ਵਾਲੀਆਂ ਨੇ, ਹਨਾ? ਕਿਰਨ ਦੀ ਭਰਜਾਈ ਵੀ ਨਹੀਂ ਬੋਲਦੀ, ਮੇਰੀ ਭਰਜਾਈ ਵੀ ਨਹੀਂ ਬੋਲਦੀ,
ਹੋਰ ਦੋਨੇ ਸ ਵਾਲੀ।
ਸ਼ਰਮਾਂਦੀਆਂ ਨੇ ਬਹੁਤ ਕੈਮਰੇ ਅੱਗੇ। ਮੇਰੀ ਭਰਜਾਈ ਤੁਸੀਂ ਕੱਲ ਦੇ ਵਲੋਗ 'ਚ ਦੇਖੀ ਹੋਣੀ ਕਿਵੇਂ ਕਿੰਨਾ ਕੁ ਬੋਲਦੀ ਵਿਚਾਰੀ। ਹਾਂਜੀ ਹਾਂਜੀ। ਇਹ ਕੱਟ ਕੱਟ ਬੋਲਣ ਵਾਲੀਆਂ ਦੀ ਆਪਸ ਵਿੱਚ ਯਾਰੀ ਪਵਾ ਦਿੰਦੇ ਆ, ਠੀਕ ਹੈ। ਤੇ ਮੰਮੀ ਹੁਣ ਲੱਸੀ ਬਣਾਣੀ ਕਿ ਨਹੀਂ ਬਣਾਣੀ? ਲੱਸੀ ਬਣਾਣੀ ਕਿ ਮੈਂ ਜਾਵਾਂ ਫਿਰ?
ਲੱਸੀ ਲੱਗੀ ਬਣਾਉਣ, ਬਣਾ ਲੱਗੀ।
ਚੱਲ ਕਿਰਨ, ਚੱਲ ਬੈਗ ਚੱਕੀ, ਮੈਂ ਜਾਣਾ ਫਿਰ। ਹੈ ਲੈ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ।
ਨਹੀਂ ਆ, ਮੈਂ ਬਣਾ ਲੱਗੀ।
ਦੇਖਿਆ, ਘਬਰਾ ਗਈ ਨਾ ਸੱਸ ਮੇਰੀ। ਐਦਾਂ ਹੀ ਹੋਣਾ ਚਾਹੀਦਾ ਰੋਬ। ਕਿੱਧਰ ਗਈ? ਇੱਧਰ ਰੱਖ, ਉਹੀ ਗੇੜਾ ਮਾਰਨ ਆ ਗਏ ਨੇ। ਲੱਭ ਕੁਝ ਨਹੀਂ ਰਿਹਾ।
ਜਾ ਕੇ ਲੱਭਣ ਨਹੀਂ।
ਨਹੀਂ ਨਹੀਂ, ਲੱਭਦਾ ਕੁਝ ਨਹੀਂ ਪਈ, ਗੇੜਾ ਮਾਰਨ ਆ ਗਏ ਨੇ।
ਆਹ ਲੱਭ ਕੇ ਲੱਭ ਗਿਆ।
ਆ ਲੱਭ ਗਏ, ਲੱਭ ਲਾਈਟ ਲੱਭ ਗਈ, ਲਾਈਟ ਲੱਭ ਗਈ।
ਨਹੀਂ ਚੱਲ।
ਚਲੋ ਬਣਾਓ ਬਣਾਓ ਬਣਾਓ, ਲੱਸੀ ਬਣਾਓ ਵਧੀਆ ਜੀ। ਹਾਂ, ਇਹ ਕੀ ਕਰ ਰਹੀ ਹੈ?
ਇਹ ਤੁਹਾਡੀ ਕੁੜੀ ਕਲੀ ਖੁਰਚੀ ਉਹਨੇ ਪਹਿਲਾਂ, ਉਹਦੇ ਨਾਲ ਪਹਿਲਾਂ ਨਾ ਖੁਰਚੀ ਹੈ, ਫਿਰ ਉਹ ਜਿਹੜੀ ਥੱਲੇ ਡਿੱਗੀ ਉਹਨੂੰ ਮੂੰਹ 'ਚ ਪਾ ਕੇ ਖਾਂਦੀ।
ਹਾਂ ਹਾਂ, ਇਬਾਦਤ ਕੀ ਸ਼ੇਰ ਬਣੀ ਜਾਣਾ ਇੱਥੇ?
ਨਵਾਂ ਕੰਮ ਸਿੱਖ ਲਿਆ ਉਹਨੇ।
ਹਾਂ,
ਚਿੱਪੀ ਕੇਲੇ ਵਾਲਾ ਬਣਾਵਾਂ ਕਿ ਲੱਸੀ ਬਣਾਵਾਂ?
ਲੱਸੀ ਕੇਲੇ ਵਾਲੀ ਨਹੀਂ ਹੁੰਦੀ
ਕੇਲੇ ਵਾਲਾ ਮੈਂ ਸ਼ੇਕ ਬਣਾਉਣਾ।
ਨਾ। ਮੈਂ ਸ਼ੇਕ ਨਹੀਂ ਪੀਣਾ, ਮੈਂ ਲੱਸੀ ਪੀਣੀ ਹੈ।
ਅੱਛਾ, ਚੀਕੂ ਵਾਲਾ।
ਮੈਂ ਸ਼ੇਕ ਨਹੀਂ ਪੀਣਾ, ਮੈਂ ਲੱਸੀ ਹੀ ਪੀਣੀ ਹੈ।
ਲੱਸੀ ਪੀਣੀ, ਠੀਕ ਠੀਕ, ਲੱਸੀ।
ਇਬਾਦਤ ਦੇਖ, ਤੇਰੀ ਨਾਨੀ ਮੈਨੂੰ ਆਪਸ਼ਨਾਂ ਦੇ ਰਹੀ ਹੈ ਦਹੀਂ ਬਚਾਉਣ ਦੇ ਚੱਕਰ 'ਚ ਵੀ ਦੁੱਧ ਵਾਧੂ ਪਿਆ ਨਾ, ਦੁੱਧ ਦਾ ਪਲਾਉਂਦਾ।
ਮਿੱਠੀ ਪੀਣੀ ਕਿ ਜੀਰੇ ਵਾਲੀ?
ਮਿੱਠੀ ਮਿੱਠੀ।
ਮਿੱਠੀ ਪੀਣੀ ਹੈ।
ਹੂੰ ਅੱਛਾ ਇਬਾਦਤ।
ਤੇ ਫਿਰ ਇੱਕ ਅਰੇ ਇੱਕ
ਲੋ ਜੀ, ਮੇਰੀ ਕੁੜੀ ਨੇ ਵੀ ਦਹੀਂ ਖਾ ਲਈ ਐ ਮਿੱਟੂ, ਤੇ ਮੇਰੀ ਸੱਸ ਨੇ ਮੈਨੂੰ ਵੀ ਲੱਸੀ ਬਣਾ ਕੇ ਦੇ ਦਿੱਤੀ।
ਹਾਂ,
ਇਹ ਪ੍ਰੂਫ ਦੇ ਤੌਰ ਤੇ ਮੈਂ ਤੁਹਾਨੂੰ ਦਿਖਾਈ ਹੈ
ਪ੍ਰੂਫ।
ਵੀ ਨਹੀਂ, ਮੇਰੀ ਸੱਸ ਉਦਾਂ ਹੀ ਨਹੀਂ ਵਿਚਾਰੀ ਵੀ ਭੱਜ ਨੋਟ ਕਰ ਰਹੀ ਸੀ, ਸੱਚੀ ਨੂੰ ਲੱਸੀ ਬਣਾ ਰਹੀ ਸੀ।
ਸਹੀ ਗੱਲ ਆ। ਹੋਰ ਪਰ ਅਸੀਂ ਕੱਲ ਆਏ ਸੀ ਇੱਥੇ, ਰਾਤੀ ਲੇਟ ਹੋ ਗਏ।
ਹੂੰ
ਮਤਲਬ ਕੱਲ ਬਹੁਤ, ਕੱਲ ਵੀ ਗਰਮੀ, ਪਰਸੋਂ ਜਦੋਂ ਅਸੀਂ ਉੱਥੇ ਪਿੰਡ ਸੀ ਉਦੋਂ ਵੀ ਬਹੁਤ ਗਰਮੀ ਸੀ, ਤੇ ਅੱਜ ਬਾਹਰ ਮੀਂਹ ਪੈ ਰਿਹਾ ਤੇ ਇੰਨਾ ਠੰਡਾ ਮੌਸਮ ਕਿ ਠੰਡ ਲੱਗਣੀ, ਬਿਨਾਂ ਪੱਖੇ ਤੋਂ ਬੈਠੇ ਆਪਾਂ ਵੇਖ ਲਓ।
ਰਾਤੀ ਏਸੀ ਚਲਾਇਆ ਹੈ।
ਰਾਤੀ ਏਸੀ ਚਲਾ ਕੇ ਸੁੱਤੇ ਆ। ਕਿਉਂ? ਕਿਉਂਕਿ ਇਹਨਾਂ ਨੇ ਏਸੀ ਸ਼ੁਰੂ ਨਹੀਂ ਕੀਤਾ ਜੇ। ਸਾਡਾ ਇੱਧਰ ਦਾ ਟੈਂਪਰੇਚਰ ਉਹ ਉੱਧਰ ਚੰਡੀਗੜ੍ਹ ਮੋਹਾਲੀ ਦੇ ਟੈਂਪਰੇਚਰ ਨਾਲੋਂ ਥੋੜਾ ਫਰਕ ਵਾ। ਉੱਧਰ ਗਰਮੀ ਜ਼ਿਆਦਾ, ਮਤਲਬ ਉੱਧਰ ਚਾਲੀ ਚਾਲੀ ਡਿਗਰੀ ਟੈਂਪਰੇਚਰ ਹੈ, ਇੱਧਰ ਤੇਤੀ ਚੌਂਤੀ ਡਿਗਰੀ ਤੱਕ ਟੈਂਪਰੇਚਰ ਆ ਇੱਧਰ ਵੈਸੇ ਦਿਨ ਦੇ ਟਾਈਮ, ਹਨਾ।
ਹੂੰ ਹੂੰ ਹੂੰ
ਤੇ ਹੁਣ ਅਸੀਂ ਬਿਨਾਂ ਪੱਖੇ ਤੋਂ ਬੈਠੇ ਹੋਏ ਆ ਕਿਉਂਕਿ ਠੰਡ ਲੱਗ ਰਹੀ ਆ। ਆ ਵੇਖ ਕਿੱਦਾਂ ਵੇਖਣ ਦੀ ਕਾਰਟੂਨ ਬੈਠੀ ਵੇਖੀ। ਉਹ ਆ ਲੋ ਚੀਜੀ ਖਾ ਲੋ ਚੀਜੀ ਆ।
ਉਹ ਖਾਂਦੀ ਨਹੀਂ,
ਉਹ ਖਾਂਦੀ ਨਹੀਂ ਆ ਤੇ ਮੂੰਹ ਖੋਲਦੀ ਜ਼ਰੂਰ ਆ, ਪਰ ਬਾਹਰ ਕੱਢ ਦਿੰਦੀ ਆ, ਕਿਉਂਕਿ ਇਹ ਜਾੜਾ ਕੱਢ ਰਹੀ ਉਹਦੇ ਕਰਕੇ ਨਾ ਇਹਦਾ ਮੈਨੂੰ ਲੱਗਦਾ ਸ਼ਾਇਦ ਮਨ ਨਹੀਂ ਕਰਦਾ ਖਾਣ ਨੂੰ, ਸਿਰਫ ਦੁੱਧ ਹੀ ਪੀਂਦੀ ਆ, ਕੁਝ ਖਾ ਪੀ ਨਹੀਂ ਰਹੀ ਹੈਗੀ ਪ੍ਰੋਪਰ ਤਰੀਕੇ ਨਾਲ, ਜਿਹਦੇ ਕਰਕੇ ਬਿਲਕੁਲ ਲਿੱਸੀ ਜਿਹੀ ਹੋ ਗਈ ਹੈ ਨਾ ਮੇਰੀ ਕੁੜੀ ਜੀ, ਜਿਹੜੀ ਸੋਹਣਾ ਜਿਹਾ ਮਿੱਠਾ ਜਿਹਾ।
ਜਾਣਾ ਕੱਢ ਰਹੀ ਆ ਮਿੱਟੂ। ਹੂੰ ਚਲੋ, ਮੈਂ ਆਪਣੀ ਉਹਦੇ ਕੋਲ ਗੇਮ ਲੈ ਕੇ ਆਇਆ ਨਾਲ ਸਜਾਤੀ ਏ ਲਾ ਵੀ ਦੇ।
ਚਲੋ ਸਜਾਤੀ ਆ। ਹੁਣ ਇਹ ਬਾਅਦ ਸੌ ਜਾਊਗੀ, ਫਿਰ ਸ਼ਿਪਨੀ ਗੇਮ ਖੇਡਣੀ ਆ।
ਹਾਂ, ਇਹਨੂੰ ਵੀ ਇਹਨੂੰ ਵੀ ਟੀਵੀ ਦੇਖਣਾ ਜ਼ਰੂਰੀ ਹੈ ਇਹਦੇ ਵਾਸਤੇ। ਇਹ ਆਪਣਾ ਛੱਡਦੀ ਨਹੀਂ ਗੀ ਟੀਵੀ।
ਹੂੰ
ਦੇਖਦੇ ਕਿੱਦਾਂ ਬਿੱਟ ਬਿੱਟ ਦੇਖ ਰਹੀ ਹੈ।
ਜੀ ਜੀ।
ਬਹੁਤ ਸਵਾਦ ਲੱਸੀ ਜੀ। ਹੁਣ ਮੈਂ ਥੋੜੀ ਦੇਰ ਆਪਣਾ ਕੰਮ ਕਰ ਲਾਂ, ਵੀਜ਼ੇ ਵੂਜੇ ਆਣਾ ਇੱਥੇ ਹੀ ਰਹਿ ਕੇ। ਹਾਂ ਸੱਚ, ਮੈਂ ਇੱਥੇ ਦਸ ਇੱਕ ਦਿਨ ਹੈਗਾ ਵਾਂ, ਤੇ ਜੇ ਕੋਈ ਆਪਣੇ ਵੀਜ਼ਿਆਂ ਰਿਗਾਰਡਿੰਗ ਇੱਥੇ ਮੈਨੂੰ ਬਟਾਲੇ ਏਰੀਆ 'ਚ ਮਿਲਣਾ ਚਾਹੁੰਦਾ ਤਾਂ ਮਿਲ ਸਕਦੇ ਹੋ, ਠੀਕ ਹੈ ਨਾ?
ਹੂੰ
ਚਲੋ ਜੀ। ਕਿੱਥੋਂ ਦੀ ਤਿਆਰੀ ਕਰਦੀ ਹੁਣ?
ਅਸੀਂ ਚੱਲੇ ਅੱਜ ਸ਼ਹਿਰ ਧਾਰੀਵਾਲ।
ਕਿਹੜੇ ਸ਼ਹਿਰ?
ਸੇਲ ਲੱਗੀ ਭਾਜੀ ਏਸੀਆਂ ਦੀ।
ਕੋਈ ਸੇਲ ਸੂਲ ਨਹੀਂ ਲੱਗੀ। ਜਦੋਂ ਕਿਰਨ ਆਉਂਦੀ ਏ, ਆਪਣੇ ਭਰਾ ਦਾ ਮੋਟਾ ਖਰਚਾ ਕਰਾਉਂਦੀ ਏ।
ਆਹੋ,
ਕਹਿੰਦੀ ਮੈਨੂੰ ਇੱਥੇ ਏਸੀ ਲਵਾ ਕੇ ਦੇ।
ਮੈਂ ਤਾਂ ਰਹਿਣਾ। ਨਹੀਂ ਨਹੀਂ, ਏਸੀ ਦੀ ਵੈਸੇ ਵੀ ਲੋੜ ਸੀ ਕਿ ਪਹਿਲਾਂ ਵਿੰਡੋ ਏਸੀ ਲੱਗਾ ਹੋਇਆ ਨਾਲ ਦੇ ਕਮਰੇ 'ਚ, ਪਰ ਇੱਕ ਏਸੀ ਹੋਰ ਚਾਹੀਦਾ ਵਾ, ਕਿਉਂਕਿ ਜਿਵੇਂ ਆਪਾਂ ਆਏ ਰਿਸ਼ਤੇਦਾਰੀ, ਗਰਮੀ ਲੰਬੀ ਹੁੰਦੀ ਆ।
ਨਹੀਂ, ਤੁਹਾਨੂੰ ਆਪਾਂ ਰਿਸ਼ਤੇਦਾਰੀ ਆਏ ਆ, ਕਹਿੰਦੀ ਚਾਹੀਦਾ। ਇਹਨੂੰ ਪੁੱਛ ਕੇ ਦੇਖ, ਇਹਨੂੰ ਨਹੀਂ ਚਾਹੀਦਾ, ਤੂੰ ਧੱਕੇ ਨਾਲ ਲਵਾਈ ਜਾਂਦੀ ਏ।
ਹੈਗਾ ਨੀ
ਹਾਂ ਹੈਗਾ, ਦੇਖ ਲੈ।
ਨਹੀਂ ਨਹੀਂ ਕੋਈ
ਬਸ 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 ਬਸ, ਚਲੋ ਚੱਲੀਏ,
ਕਿੰਨੇ ਤੱਕ ਦਾ ਲੈਣਾ ਹੈ?
ਦਸ ਤੋਂ ਪੰਦਰਾਂ ਹਜ਼ਾਰ ਤੱਕ
ਆਪਣੀ ਘਰ ਵਾਲੀ ਨੂੰ ਦੱਸ ਕੇ ਭੇਜੀ
ਚਲੋ।
ਜਾਂ ਹਾਫ ਟਨ ਦਾ।
ਬਸ, ਇਸ ਤੋਂ ਵੱਧ ਨਹੀਂ ਹੈ। ਅੱਧੇ ਟਨ ਦਾ। ਆਪਣੀ ਘਰ ਵਾਲੀ ਨੂੰ ਸਿਖਾ ਕੇ ਭੇਜ ਦੇ, ਮੁੜ ਕੇ ਉਹਦੇ ਉਹਨੇ ਵੱਡੇ ਨੂੰ ਹੱਥ ਪਾ ਲਿਆ, ਫਿਰ ਦੇਖੇਗਾ ਇੱਧਰ ਉੱਧਰ।
ਅੱਧੇ ਅੱਧੇ ਟਨ ਲਾ ਲਾਂਗੇ ਸਾਹਮਣੇ,
ਮੰਮਾ ਰੱਖ ਦੇ ਨਾ, ਆ ਰੱਖ ਦੇ ਮੰਮਾ ਇੱਥੇ।
ਹਾਂ,
ਜਿੱਥੇ ਕਿ ਸੋਣਾ ਉੱਥੇ ਕਾ ਆਵਾਜ਼ ਕਰੇ ਪਰ ਕਿਤੇ
ਇਹ ਵੀ ਠੀਕ ਹੈ।
ਆਹੋ।
ਅੱਧੇ ਟਨ ਦਾ ਏਸੀ।
ਓਏ ਵਾਓ, ਓਏ ਵਾਓ।
ਚੱਲ ਭਰਾ।
ਖਾਣੇ।
ਇਹ ਗਈ ਨੇ ਕੁੜੀ ਨੂੰ ਚੱਕੀ ਭਰਾ ਮੇਰੀ ਨੇ ਹਿੰਗ ਰਸੋਈ ਚੋਂ ਚੱਕ ਕੇ ਲੈ ਕੇ ਆਈ ਸੀ।
ਕੀ ਹੈ ਆ? ਕੀ ਹੈ? ਹਿੰਗ। ਓ
ਆ ਜਾ ਚੱਲੀਏ।
ਆਈ ਹਿੰਗ।
ਲੈ ਕਾਰਟੂਨ ਲਾ ਦੇ ਕੋਈ ਦੋ ਮਿੰਟ,
ਹਿੰਗੋ।
ਬਸ ਚੱਲ ਚੱਕੋ ਹੁਣ, ਕਾਰਟੂਨ ਕੀ ਲਾਣੇ ਨੇ ਐਵੇਂ।
ਇਹਦੀ ਜੁੰਡੀ ਕਰਨੀ ਹੈ ਨਾ।
ਚਲੋ ਸੋਹਣੀ ਲੱਗ ਰਹੀ ਹੈ ਯਾਰ,
ਰਹਿਣ ਤੋਂ, ਰਾਤ ਨੂੰ ਕਿਹਨੇ ਵੇਖਣਾ ਫਿਰ।
ਆਏ ਵਾ, ਚਲਾ
ਗੱਡੀ 'ਚ ਕਰ ਲਿਓ ਨਾ।
ਆ ਇੱਧਰ ਆ ਦੇ ਭਰਾ।
ਲਓ ਜੀ, ਕੱਲ ਆਪਾਂ ਏਸੀ ਤਾਂ ਲੈ ਆਂਦਾ ਸੀ, ਬਟ ਏਸੀ ਲਵਾਉਣ ਵਾਸਤੇ ਲਾਈਟ ਹੀ ਹੈ ਨੀ ਗੀ।
ਅੱਜ ਲੈਟ ਧੋਖਾ ਦੇਗੀ ਸਾਨੂੰ।
ਤੇ ਇੱਧਰ ਗਗਨ ਨੂੰ ਲਗਾ ਰੱਖਿਆ ਕਿਰਨ ਨੇ ਕੁੜਤੇ ਪਜਾਮੇ ਸੀ ਆਪਣੇ ਸੂਟ ਸੂਟ ਸੀਨ।
ਕੁੜਤੇ ਪਜਾਮੇ ਤਾਂ ਤੁਸੀਂ
ਮੈਨੂੰ ਮੈਨੂੰ ਕਿਰਨ ਇਹਨੂੰ ਆਉਂਦੇ ਹੀ ਨਹੀਂ ਬਣਾਉਣੇ ਕੁੜਤੇ ਪਜਾਮੇ,
ਸਿੱਖਣੇ ਪੈਣੇ। ਆਹੋ,
ਸਿੱਖਣੇ ਪੈਣੇ ਆ ਗਗਨ, ਇਹ ਤਾਂ ਫਿਰ ਧੋਖਾ ਹੈ ਮੇਰੇ ਨਾਲ, ਸਿਮਰਤ ਨਾਲ ਵੀ, ਕਿ ਨਹੀਂ?
ਸਹੀ ਗੱਲ ਹੈ।
ਕੀ ਡਿਜ਼ਾਈਨ ਦਿਖਾ ਰਹੇ ਹੋ?
ਆਹੋ, ਉਹ ਦੇਖ ਰਹੀ ਸੀ ਨਾਪ ਚੇਂਜ ਹੈ ਨਾ ਮੇਰਾ ਹੁਣ ਥੋੜਾ ਜਿਹਾ, ਜਿਵੇਂ ਉਹਦੇ ਹਿਸਾਬ ਨਾਲ ਆਪਾਂ ਕਰ ਰਹੇ ਹਾਂ।
ਮੈਂ ਕੁੱਲ ਮਿਲਾ ਕੇ ਕਿਹਣਾ ਜਨ ਪਤਲੇ ਹੋ ਗਈਆਂ ਮੈਂ।
ਆਹੋ, ਮੇਰਾ ਨਾਪ ਵੀ ਲਿਖ ਕੇ ਰੱਖ ਦਿਆ ਮੈਂ ਪ੍ਰੋਪਰ ਜਿਵੇਂ ਹਨਾ, ਵੀ ਕਿੱਥੋਂ ਕਿਵੇਂ ਚਾਹੀਦਾ ਹੁੰਦਾ।
ਹੂੰ। ਮੰਮੀ ਇੱਧਰ ਲੱਗੇ ਨੇ ਕਿਚਨ ਵਿੱਚ।
ਹੋਰ ਰੋਟੀ ਬਣਾ ਲਈ।
ਹਾਂ, ਰੋਟੀ ਬਣਾਓ। ਬਾਹਰ ਪਾਈਏ ਜੀ ਕਣਕ ਸੁੱਕਣੇ, ਤੇ ਕਣਕ ਸੁੱਕਣੇ ਪਾਈਏ ਬਾਹਰ। ਆਹ ਲਿਆਂਦਾ ਜੀ ਆਪਾਂ ਏਸੀ। ਇਹ ਕਿਹੜੀ ਕੰਪਨੀ ਦਾ? ਵਰਲਪੂਲ ਦਾ। ਇਹ ਵਰਲਪੂਲ ਦਾ ਏਸੀ ਹੈਗਾ, ਡੇਢ ਟਨ ਦਾ, ਇਨਵਰਟਰ ਟੈਕਨੋਲੋਜੀ। ਇਨਵਰਟਰ ਵਾਲਾ ਜ਼ਿਆਦਾ ਵਧੀਆ ਰਹਿੰਦਾ, ਘਰੇ ਵੀ ਆਪਣੇ ਉਹੀ ਲੱਗੇ ਨੇ, ਤਾਂ ਇੱਥੇ ਉਹ ਲਿਆਂਦਾ। ਲਾਈਟ ਆਉਣ ਤੇ ਹੀ ਫਿਟਿੰਗ ਹੋਣੀ ਹੈ, ਇਦਾਂ ਫਿਟਿੰਗ ਨਹੀਂ ਹੋਣੀ। ਲਾਈਟ ਤੋਂ ਬਗੈਰ ਬਹੁਤ ਹਨੇਰਾ ਹੈ ਜ਼ਿੰਦਗੀ ਵਿੱਚ ਵੀ ਤੇ ਘਰ ਦੇ ਵਿੱਚ ਵੀ। ਮੈਂ ਬੋਰ ਹੋਣ ਲੱਗ ਗਿਆ, ਦੂਜਾ ਦਿਨ ਹੈ ਮੇਰਾ।
ਜਾਓ ਤੁਸੀਂ, ਜਾਓ ਜਾਓ।
ਨਹੀਂ, ਮੈਂ ਚਲੇ ਜਾਣਾ ਸੱਚੀ। ਚਲੋ ਜੀ, ਇਹ ਵੀ ਠੀਕ ਹੈ, ਮੈਂ ਵਧੀਆ ਗੱਲ ਕਹਿ ਰਹੇ ਹੋ ਤੁਸੀਂ।
ਵੈਸੇ ਲਾਈਟ ਨਹੀਂ ਜਾਂਦੀ ਸੀ ਤੁਹਾਡੇ ਨਾਲ।
ਹੈਂ,
ਆਈ ਤੇ ਜਾਣੇ ਲਾਈਟ ਬੰਦ ਕਰ ਦਿੰਦੇ
ਮੈਂ- ਸਾਡੇ ਆਉਣ ਤੇ ਲਾਈਟ ਜਾਣ ਲੱਗ ਗਈ। ਗਗਨ ਕਹਿੰਦੀ ਏ, ਮਤਲਬ ਤੁਸੀਂ ਮਨਹੂਸ ਹੋ।
ਕੁੜੀ ਨੂੰ ਉੱਡ ਜੇ ਮੇਰੀ।
ਗਗਨ ਕਹਿਣ ਦਾ ਕੀ ਮਤਲਬ ਅਸੀਂ ਮਨਹੂਸ ਆ?
ਨਹੀਂ ਨਹੀਂ, ਮੈਂ ਕਿਹਾ ਮਤਲਬ ਜਦੋਂ ਤੁਸੀਂ ਆਣਾ ਸੀ ਵੀ ਉਦੋਂ ਉਹਨਾਂ ਨੇ ਲਾਈਟ ਕੱਟ ਲਈ।
ਹਾਂ
ਵੈਸੇ ਲਾਈਟ ਨਹੀਂ ਜਾਂਦੀ ਸੀ,
ਹਾਂ,
ਪਹਿਲਾਂ ਨਹੀਂ ਸੀ ਜਾਂਦੀ।
ਇੱਕ ਕਣਕਾਂ ਵਾਲਾ ਸੀਜ਼ਨ ਚੱਲ ਰਿਹਾ ਨਾ।
ਇਹ ਨਾ ਗ੍ਰੇਵੀ ਵਾਲਾ ਪਨੀਰ ਇੰਨਾ ਟੇਸਟ ਬਣਿਆ ਸੀ ਵੀ ਛੱਡ ਕੇ ਜਾ ਨਹੀਂ ਸਕਦਾ।
ਹੂੰ।
ਹੁਣ ਦੱਸ।
ਚਲੋ ਪਹਿਲਾਂ ਰੋਟੀ ਖਾ ਲੈਣੇ, ਫਿਰ ਅਗਲੀ ਗੱਲ ਬਾਅਦ ਚ ਕਰਦੇ ਹਾਂ।
ਅਗਲਾ ਵਲੋਗ ਬਾਅਦ ਸ਼ੂਟ ਕਰ ਦੇਣੀ ਤੁਸੀਂ ਸਮਾਨ ਸਮਾਨ।
ਨਹੀਂ, ਜਦੋਂ ਫੇਰ ਕਹਾਂਗਾ ਨਾ ਜਾਣਾ, ਫਿਰ ਕੋਈ ਚੀਜ਼ ਹੋਰ ਫਿਰ ਕੋਈ ਚੀਜ਼ ਹੋਰ ਬਣਾ ਕੇ ਖਵਾਵਾਂਗੇ। ਫੇਰ ਛਿੱਪੀ ਨੇ ਕਹਿਣਾ ਨਹੀਂ ਹੁਣ ਜਾ ਸਕਦਾ ਛੱਡ ਕੇ।
ਨਹੀਂ, ਮੈਂ ਗਗਨ ਦੇ ਹੱਥ ਦੀ ਸਬਜ਼ੀ ਤਾਂ ਖਾਧੀ ਹੋਈ ਨਹੀਂ ਹਲੇ ਤੱਕ।
ਉਹ ਮੈਂ ਬਣਾਉਂਦੀ ਆ।
ਨਾ ਗਗਨ ਬਣਾਇਆ, ਗਗਨ ਨੇ ਬਣਾਇਆ ਨਾ। ਫਿਰ ਦੇਖਿਆ, ਦੇਖ ਲੈ, ਜਦੋਂ ਕਿਰਨ ਵਿਆਹ ਹੋਇਆ ਸੀ ਉਦੋਂ ਵੀ ਗਗਨ ਦੇ ਹੱਥ ਦੀ ਸਬਜ਼ੀ ਨਹੀਂ ਖਾਧੀ ਤੇ ਹਾਲੇ ਤੱਕ ਨਹੀਂ ਖਾਧੀ।
ਨਹੀਂ ਨਹੀਂ ਹੁੰਦਾ।
ਮੰਮੀ, ਗਗਨ ਨੂੰ ਸਬਜ਼ੀ ਬਣਾਉਣੀ ਆਉਂਦੀ ਹੈ?
ਹੋਰ ਬੜੀਆ ਵਧੀਆ।
ਅੱਛਾ, ਇੱਕ ਵੀ ਹਾਲੇ ਤੱਕ ਤਾਂ ਬਣਾਈ ਨਹੀਂ ਹੈ।
ਨਾ, ਜਿਵੇਂ ਕਿਰਨ ਬਣਾਉਂਦੀ ਨਾ, ਬਿਲਕੁਲ ਘੱਟ ਤੜਕਾ ਲਾ ਕੇ, ਉਹ ਤੇਲ ਵਗੈਰਾ ਕੁਛ ਵੀ।
ਹੈਂ, ਘੱਟ ਤੇਲ ਪਾ ਕੇ।
ਹਾਂ, ਘੱਟ ਤੇਲ, ਉਹ ਉਵੇਂ ਬਣਾਉਂਦੀ, ਬੜੀ ਟੇਸਟ।
ਚੱਲ ਫਿਰ ਤਾਂ ਫਿਰ ਹੁਣ ਤੁਸੀਂ ਤੁਹਾਡੇ ਹੱਥ ਦੀਆਂ ਖਾਂਦੇ ਨੂੰ ਕਿੰਨੇ ਸਾਲ ਹੋ ਗਏ ਨੇ।
ਨਹੀਂ ਖਾ ਕੇ ਵੇਖਿਓ।
ਹੁਣ ਕਿਰਨ ਦੇ ਹੱਥ, ਗਗਨ ਦੇ ਹੱਥ ਦੀ ਸਬਜ਼ੀ ਕਿ ਗਗਨ ਅੱਜ ਰਾਤ ਦੀ ਸਬਜ਼ੀ ਤੁਹਾਡੇ ਹੱਥ ਦੀ, ਠੀਕ ਹੈ? ਚੱਲ ਫਿਰ ਠੀਕ ਹੈ।
ਅਜੇ ਤੇ ਹੁਣੇ ਵੇਲ ਹੀ ਲੱਗ ਮ- ਮਿਲਿਆ ਵਾ, ਕਿਉਂਕਿ ਇਬਾਦਤ ਨੂੰ ਮਸਾਂ ਸਵਾਇਆ। ਇਬਾਦਤ ਸੌਂਗੀ ਤਾਂ ਹੀ ਮੈਂ ਆਪਣਾ ਨਾਪ ਦਊਂਗੀ, ਤੇ ਜਿਹਦੇ ਕਰਕੇ ਫ੍ਰੀ ਹੋ ਕੇ ਆਪਾਂ ਸੂਟ ਸਵਾਵਾਂਗੇ।
ਹੂੰ
ਇਬਾਦਤ ਨਹੀਂ ਸੌ ਮਤਲਬ ਨਾ ਇਬਾਦਤ ਨਾ ਉਹਦੇ ਕਰਕੇ ਦਾੜਾ, ਉਹਦੀਆਂ ਦਾੜਾਂ ਨਿਕਲੀ, ਜਿਹਦੇ ਕਰਕੇ ਥੋੜੀ ਚਿੜਚਿੜੀ ਹੋਈ ਆ, ਤੇ ਉਹ ਥੋੜਾ ਉਹਦੇ ਨਾਲ ਪਰੇਸ਼ਾਨ ਹੁੰਦੀ ਆ, ਤਾਂ ਕਰਕੇ ਥੋੜੀ ਪਰੇਸ਼ਾਨੀ ਆ ਜਾਂਦੀ ਆ।
ਹੂੰ ਮੈਂ ਵੀ ਜਾਣਾ ਅੰਕਲ ਕੋਲ, ਲੱਕੀ ਦੇ ਪਾਪਾ ਆਏ ਨੇ, ਉਹਨਾਂ ਕੋਲ ਮਿਲ ਕੇ ਆਉਣਾ ਤੇ ਨਾਲ ਏਸੀ ਦੀ ਵੇਟ ਕਰ ਰਿਹਾ ਵੀ ਇਹ ਏਸੀ ਏਸੀ ਵਾਲੇ ਕਦੋਂ ਆਉਣ, ਫਿਰ ਉਹ ਲਵਾਉਣਾ ਵੀ ਏ, ਜਾਣਾ ਵੀ ਏ।
ਹਾਂ, ਆਹੋ। ਹੂੰ। ਕਿਉਂਕਿ ਲਾਈਟ ਆ ਜੇ। ਹੂੰ।
ਫਿਰ ਦੂਜੇ ਨੰਬਰ ਸਿਮਰਤ ਵੀ ਗਿਆ ਹੋਇਆ ਹੈ।
ਸਿਮਰਤ ਨੇ ਤਾਂ ਫਿਰ ਜਾਣੇ ਸੀ, ਕੰਮ ਸੀ ਉਹਦਾ ਹਨਾ।
ਹੂੰ ਹੂੰ ਮੇਰੇ ਵੀ ਇੱਕ ਦੋ ਮੀਟਿੰਗਾਂ ਨੇ ਇੱਧਰ ਤੁਹਾਡੇ ਏਰੀਏ 'ਚ ਹੀ, ਦੋ ਤਿੰਨ ਜਣਿਆਂ ਨੂੰ ਮਿਲਣਾ ਹੈ।
ਆਉਣ ਹੀ ਵਾਲਾ ਹੋਣਾ ਸਿਮਰਤ ਦਾ, ਟਾਈਮ ਹੋ ਗਿਆ। ਅੱਛਾ।
ਉਹ ਵੀ ਉਹ ਵੀ ਕੰਮ ਕਰ ਲਾਂਗਾ ਨਾ ਫਿਰ ਮੈਂ।
ਅੱਛਾ ਅੱਛਾ, ਠੀਕ ਆ ਠੀਕ ਆ, ਜਾਓ, ਵਧੀਆ ਗੱਲ ਆ। ਹੁਣ ਮੰਮੀ ਦੁਪਹਿਰ ਦੀ ਰੋਟੀ ਬਣਾਉਣ ਲੱਗੀ ਆ ਤੇ ਮੈਂ ਕਿੱਦਾਂ ਖਲਾਰਾ ਪਾ ਕੇ ਬੈਠੀ ਆ।
ਮੈਂ ਠੀਕ ਹੈ, ਚਲੋ ਫਿਰ ਆਪਾਂ ਕੱਲ੍ਹ ਮਿਲਦੇ ਹਾਂ ਹੁਣ ਬਾਕੀ ਦੇ ਵਲੋਗ 'ਚ।
ਹਾਂ, ਮਤਲਬ ਉਹੀ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਆ, ਤੇ ਮੈਂ ਹੁਣ ਆਪਣਾ ਸੂਟ ਸਾਟ ਦਵਾਂ ਗਗਨ ਨੂੰ, ਨਾਪ ਦੇਤਾ ਵਾ, ਤੇ ਹੁਣ ਗਗਨ ਕਟਿੰਗ ਕਰੋਗੇ, ਫਿਰ ਉਹਨੂੰ ਸਟਿਚ ਕਰਾਂਗੇ ਤੇ ਫਿਰ ਪਾਵਾਂਗੇ ਹਨਾ। ਫਿਰ ਮਿਲਾਂਗੇ ਤੁਹਾਨੂੰ। ਅੱਜ ਵਾਲਾ ਵਲੋਗ ਅਸੀਂ ਅੱਜ ਇੱਥੇ ਹੀ ਖਤਮ ਕਰਦੇ ਹਾਂ। ਦੋ ਸਾਨੂੰ ਇਜਾਜ਼ਤ, ਬਾਏ bye.
Bye bye.